ਕਾਂਗਰਸ ਚੋਣ ਤੇ ਕਲੇਸ਼, ਕਾਂਗਰਸ ਵਿੱਚ ਬਗਾਵਤੀ ਸੁਰਾਂ ਹੋਈਆਂ ਤੇਜ਼, ਟਿਕਟਾਂ ਦਾ ਐਲਾਨ, ਵਿਰੋਧ ਦੀ ਖੁੱਲ੍ਹੀ ਦੁਕਾਨ। ਕ੍ਰਿਕਟ ਦੇ IPL ਤੋਂ ਸਿਆਸਤ ਦੇ IPL ਵਿੱਚ ਵਾਪਸ ਆਏ ਸਿੱਧੂ। एक तो हम एक नहीं होते, चुनाव के मौसम हमसे एक साथ देख नहीं होते। ਜੀ ਹਾਂ, ਕਾਂਗਰਸ ਕਲੇਸ਼ਾਂ ਵਾਲੀ ਪਾਰਟੀ। ਚੁਣਾਵੀ ਮੌਸਮ ਆਇਆ ਤਾਂ ਕਾਂਗਰਸ ਵਿੱਚ ਬਗਾਵਤੀ ਸੁਰਾਂ ਵੀ ਆ ਗਈਆਂ। ਦੋ ਸਿਟਿੰਗ ਐਮਪੀ ਕਾਂਗਰਸ ਨੂੰ ਬਾਏ ਬਾਏ ਬੋਲ ਗਏ। ਇਹ ਉਦੋਂ ਗਏ ਜਦੋਂ ਸੀਟਾਂ ਦਾ ਐਲਾਨ ਨਹੀਂ ਹੋਇਆ। ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਨੇ ਪਹਿਲੀ ਲਿਸਟ ਜਾਰੀ ਕੀਤੀ ਤਾਂ ਵਿਰੋਧ ਵੀ ਸ਼ੁਰੂ ਹੋ ਗਿਆ। ਸੰਗਰੂਰ ਤੋਂ ਲੈ ਕੇ ਬਠਿੰਡਾ ਤੱਕ ਖੁੱਲ੍ਹ ਕੇ ਵਿਰੋਧ ਸਾਹਮਣੇ ਆਉਣ ਲੱਗੇ। ਗੋਲਡੀ ਸਾਹਿਬ ਨੂੰ ਸੁਖਪਾਲ ਖਹਿਰਾ ਨੂੰ ਮਿਲੀ ਟਿਕਟ ਤੇ ਇਤਰਾਜ਼ ਸੀ ਤਾਂ ਬਠਿੰਡਾ ਵਿੱਚ ਕਾਂਗਰਸ ਨੇ ਅਕਾਲੀ ਦਲ ਤੋਂ ਆਏ ਜੀਤ ਮਹਿੰਦਰ ਸਿੱਧੂ ਦੇ ਖਿਲਾਫ ਖੁੱਲ੍ਹ ਕੇ ਬਗਾਵਤ ਦੇ ਬੂਹੇ ਖੋਲ੍ਹ ਦਿੱਤੇ। ਨਵਜੋਤ ਸਿੱਧੂ ਕਮੈਂਟਰੀ ਛੱਡ ਕੇ ਇੱਧਰ ਸਿਆਸੀ ਮੈਦਾਨ ਵਿੱਚ ਪਹੁੰਚ ਗਏ, ਵੱਖ ਤੋਂ ਮੀਟਿੰਗਾਂ ਕਰਨ ਲੱਗੇ। ਤਾਂ ਬਠਿੰਡਾ ਵਿੱਚ ਖੁਸ਼ਬਾਜ਼ ਜਟਾਣਾ ਦੇ ਵਿਰੋਧ ਤੋਂ ਬਾਅਦ ਹੁਣ ਹਰਵਿੰਦਰ ਲਾਡੀ ਵੀ ਜੀਤ ਮਹਿੰਦਰ ਸਿੱਧੂ ਲਈ ਪ੍ਰਚਾਰ ਨਾ ਕਰਨ ਦੀ ਗੱਲ ਕਹਿ ਰਹੇ ਨੇ। ਨਾਲ ਹੀ ਪਾਰਟੀ ਪ੍ਰਧਾਨ ਤੋਂ ਲੈ ਕੇ ਹਾਈ ਕਮਾਨ ਤੱਕ ਸਾਰਿਆਂ ਨੂੰ ਖਰੀਆਂ ਖਰੀਆਂ ਵੀ ਸੁਣਾ ਰਹੇ ਨੇ।
ਸਾਡਾ ਵੀ ਕੋਈ ਮਾਣ ਸਤਿਕਾਰ ਆ ਵੀ ਸਾਨੂੰ ਵੀ ਹੁਣ ਤੁਸੀਂ ਅੱਜ ਕੱਢਤਾ, ਕੱਲ੍ਹ ਨੂੰ ਫਿਰ ਕੱਢ ਦਿਓਗੇ। ਵੀ ਅਸੀਂ ਰਾਹੁਲ ਗਾਂਧੀ ਦੀ ਹਾਜ਼ਰੀ 'ਚ ਹੋਵਾਂਗੇ ਤੁਹਾਡੇ ਨਾਲ ਸ਼ਾਮ। ਬਿਲਕੁਲ ਨਹੀਂ ਕਰਾਂਗੇ ਜੀ, ਜਿੰਨਾ ਚਿਰ ਮਾਣ ਸਤਿਕਾਰ ਦੇ ਨਾਲ ਸਾਰੇ ਬੰਦੇ ਬਹਾਲ ਨਹੀਂ ਹੋ ਸਕਦੇ। ਔਰ ਨਵਜੋਤ ਸਿੱਧੂ ਵੀ ਪ੍ਰਚਾਰ ਫੇਰ ਹੀ ਕਰਨਗੇ। ਇਹ ਹੁਣ ਰਾਜਾ ਵੜਿੰਗ ਤੇ ਜਾਣ ਉਹਨਾਂ ਕੋਲੇ, ਪਹਿਲਾਂ ਕਹਿੰਦੇ ਸੀ ਰੈਲੀਆਂ ਰੋਕਦੇ ਸੀ, ਉਹਨਾਂ ਨੂੰ ਕਹਿਣ ਵੀ ਭਾਈ ਰੈਲੀਆਂ ਕਰੋ, ਰਾਹੁਲ ਜੀ ਹੁਕਮ ਕਰਨ।
ਇਸ ਤੋਂ ਪਹਿਲਾਂ ਜੀਤ ਮਹਿੰਦਰ ਸਾਹਿਬ ਨੂੰ ਖੁਸ਼ਬਾਜ਼ ਜਟਾਣਾ ਦੇ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਜਟਾਣਾ ਦੇ ਸਮਰਥਕਾਂ ਨੇ ਵੱਡਾ ਇਕੱਠ ਕੀਤਾ ਤੇ ਸਾਫ਼ ਕਰ ਦਿੱਤਾ ਕਿ ਜੀਤ ਮਹਿੰਦਰ ਸਿੱਧੂ ਉਹਨਾਂ ਨੂੰ ਮਨਜ਼ੂਰ ਨਹੀਂ।
ਸਾਨੂੰ ਰਾਤ ਨੂੰ ਬਾਰਾਂ ਵਜੇ ਲੋੜ ਪੈਂਦੀ ਹੈ ਤਾਂ ਅਸੀਂ ਬਾਈ ਨੂੰ ਫੋਨ ਕਰਦੇ ਹਾਂ ਤੇ ਫਿਰ ਇਹਨੇ ਕੋਈ ਸੁਣਵਾਈ ਨਹੀਂ। ਕੀ ਮਿਹਨਤ ਕਰੂਗਾ? ਮਿਹਨਤ ਇਹਨੇ ਥੋੜੀ ਕਰੀ ਹੈ। ਜਦੋਂ ਅੱਗ ਮੱਚਦੀ ਸੀ ਉਦੋਂ ਦਾ ਕੋਈ ਆਇਆ ਨਹੀਂ ਫਿਰ ਝੋਲਾ ਚੱਕ ਕੇ ਵੀ ਭਾਈ ਮੈਂ ਹੁੰਨਾ ਸ਼ਾਮਲ। ਉਦੋਂ ਦਾ ਅਹੁਦੇ ਲੈ ਲੈ ਕੇ ਜਿੱਤ ਕੇ ਕਾਂਗਰਸ ਦੀ ਵੋਟ ਤੇ ਜਿੱਤ ਜਿੱਤ ਕੇ ਵੀ ਭੱਜ ਗਏ। ਅਸੀਂ ਤਾਂ ਬਾਈ ਦੇ ਨਾਲ ਖੜੇ ਆ। ਅਸੀਂ ਤਾਂ ਰਾਜੇ ਵੜਿੰਗ ਨੂੰ ਵੀ ਕਹਿਣਾ ਚਾਹੁੰਦੇ ਆ, ਬਾਜਵੇ ਨੂੰ ਵੀ ਕਹਿਣੇ ਆ ਵੀ ਅਸੀਂ ਤਾਂ ਭਾਈ ਜਿਹੜਾ ਸਾਡਾ ਸੇਵਕ ਹੈ ਇਹਦੇ ਨਾਲ ਖੜੇ ਆ। ਜਿਵੇਂ ਇਹ ਕਹੂਗਾ, ਆਹ ਸਾਡੇ ਪਿੰਡ ਦੀ ਸਾਰੀ ਟੀਮ ਖੜੀ ਹੈ, ਮੈਂ ਜ਼ਿੰਮੇਵਾਰੀ ਲੈਂਦੇ, ਜਿਵੇਂ ਇਹ ਕਹੂਗਾ ਇਹਦੇ ਨਾਲ ਖੜੇ ਆ। ਸਾਡਾ ਕੋਈ ਮਤਲਬ ਨਹੀਂ ਪਾਰਟੀ ਨੂੰ।
ਉਧਰ ਇੰਨੀ ਬਗਾਵਤ ਦੇ ਵਿਚਾਲੇ ਜੀਤ ਮਹਿੰਦਰ ਸਿੱਧੂ ਨੇ ਚੋਣ ਪ੍ਰਚਾਰ ਦੀ ਸ਼ੁਰੂਆਤ ਤਾਂ ਕੀਤੀ। ਜਦੋਂ ਸਵਾਲ ਪੁੱਛਿਆ ਗਿਆ ਕਿ ਪਹਿਲਾਂ ਖੁਸ਼ਬਾਜ਼ ਜਟਾਣਾ ਤੇ ਹੁਣ ਲਾਡੀ ਤੁਹਾਡਾ ਵਿਰੋਧ ਕਰ ਰਹੇ ਨੇ, ਤਾਂ ਸਿਆਸੀ ਗੱਲਾਂ-ਗੱਲਾਂ ਵਿੱਚ ਹੀ ਕਹਿੰਦੇ ਕਿ ਮੈਂ ਸਿਆਸਤ ਦੀ ਗੱਲ ਅੱਜ ਨਹੀਂ ਕਰਨੀ। ਜਵਾਬ ਉਹਨਾਂ ਨੇ ਸਿਆਸਤਦਾਨਾਂ ਵਰਗਾ ਹੀ ਦਿੱਤਾ ਕਿ ਆਹ ਸਭ ਕੁਝ ਠੀਕ ਹੈ, ਸਭ ਨਾਲ ਦਿਖਣਗੇ।
ਸਾਰੀ ਕਾਂਗਰਸ ਇਕੱਠੀ ਹੈ ਜੀ, ਕੋਈ ਕਿਸੇ 'ਚ ਮਤਭੇਦ ਨਹੀਂ ਹੈ। ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ, ਇੱਕ ਇੱਕ ਕਾਂਗਰਸ ਦਾ ਲੀਡਰ, ਇੱਕ ਇੱਕ ਕਾਂਗਰਸ ਦਾ ਵਰਕਰ ਮੋਢੇ ਨਾਲ ਮੋਢਾ ਲਾ ਕੇ ਇੱਕ ਤੋਂ ਅੱਗੇ ਹੋ ਕੇ ਕਾਂਗਰਸ ਵਾਸਤੇ ਤੇ ਮੇਰੇ ਵਾਸਤੇ ਕੰਮ ਕਰੇ।
ਕਾਂਗਰਸ ਕਲੇਸ਼ ਵਾਲੀ ਪਾਰਟੀ ਹਮੇਸ਼ਾ ਤੋਂ ਹੀ ਬਣੀ ਰਹੀ ਹੈ। ਜਿੰਨਾ ਕਲੇਸ਼ ਪੰਜਾਬ ਕਾਂਗਰਸ ਵਿੱਚ ਵਿਖਦਾ ਹੈ, ਓਨਾ ਸ਼ਾਇਦ ਕਿਸੇ ਹੋਰ ਪਾਰਟੀ ਵਿੱਚ ਨਹੀਂ। ਕਾਂਗਰਸ ਨੂੰ ਇਸ ਦਾ ਖਮਿਆਜ਼ਾ ਵੀ ਭੁਗਤਣਾ ਪੈਂਦਾ ਹੈ, ਚਾਹੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਣ ਜਾਂ ਉਸ ਤੋਂ ਪਹਿਲਾਂ। ਹੁਣ ਇਹ ਕਲੇਸ਼ ਕਦੋਂ ਖਤਮ ਹੋਏਗਾ? ਹਾਲੇ ਤਾਂ ਪ੍ਰਤਾਪ ਬਾਜਵਾ ਜੀ ਸ਼ਨੀਵਾਰ ਨੂੰ ਦੂਜੀ ਲਿਸਟ ਆਉਣੀ ਹੈ। ਹੁਣ ਦੇਖਣਾ ਹੈ ਇਸ ਲਿਸਟ ਤੋਂ ਬਾਅਦ ਬਗਾਵਤ ਵੱਧਦੀ ਹੈ ਜਾਂ ਫਿਰ ਕਾਂਗਰਸੀਆਂ ਦੀਆਂ ਉਮੀਦਾਂ ਮੁਤਾਬਿਕ ਕੁਝ ਸੈੱਟ ਹੋਏਗਾ। Bureau report, P T C News.